ਤੁਖਾਰੀ ਬਾਰਾਮਾਹਾ, ਸ੍ਰੀ ਗੁਰੂ ਨਾਨਕ ਦੇਵ ਜੀ। ਭਾਦੋਂ ਭਰਮ ਭੂਲੀ, ਭਰ ਜੋਬਨ ਪਛਤਾਣੀ। ਜਲ ਥਲ ਨੀਰ ਭਰੇ, ਬਰਸ ਰੁੱਤੇ ਰੰਗ ਮਾਣੀ। ਭਾਦੋਂ ਭਰਮ ਭੂਲੀ, ਭਰ ਜੋਬਨ ਪਛਤਾਣੀ। ਜਲ ਥਲ ਨੀਰ ਭਰੇ, ਬਰਸ ਰੁੱਤੇ ਰੰਗ ਮਾਣੀ। ਬਰਸੇ ਨਿਸਕਾਲੀ, ਕਿਉ ਸੁਖ ਬਾਲੀ। ਬਰਸੇ ਨਿਸਕਾਲੀ, ਕਿਉ ਸੁਖ ਬਾਲੀ। ਦਾਦਰ ਮੋਰ ਲਵੰਤੇ, ਪ੍ਰਿਉ ਪ੍ਰਿਉ ਚਵੇ ਬਬੀਹਾ ਬੋਲੇ। ਭੁਯੰਗਮ ਫਿਰੇ ਡਸੰਤੇ। ਪ੍ਰਿਉ ਪ੍ਰਿਉ ਚਵੇ ਬਬੀਹਾ ਬੋਲੇ। ਭੁਯੰਗਮ ਫਿਰੇ ਡਸੰਤੇ। ਮਗਰ ਮੱਛਰ ਡੰਗ ਸਾਇਰ ਭਰ ਸੂਬਰ, ਬਿਨ ਹਰ ਕਿਉ ਸੁਖ ਪਾਈਐ। ਮੱਛਰ ਡੰਗ ਸਾਇਰ ਭਰ ਸੂਬਰ, ਬਿਨ ਹਰ ਕਿਉ ਸੁਖ ਪਾਈਐ। ਨਾਨਕ ਪੂਛ ਚਲੋ ਗੁਰ ਆਪਣੇ, ਜਹ ਪ੍ਰਭੂ ਤਹ ਹੀ ਜਾਈਐ।
ਨਾਨਕ ਪੂਛ ਚਲੋ ਗੁਰ ਆਪਣੇ, ਜਹ ਪ੍ਰਭੂ ਤਹ ਜਾਈਐ। ਵਾਹਿਗੁਰੂ। ਮਾਇਆਵੀ ਸੰਸਾਰ ਦੇ ਭਰਮ ਭੁਲੇਖਿਆਂ ਵਿੱਚ ਉਲਝੀ ਹੋਈ ਮਨੁੱਖ ਆਤਮਾ ਭਰਪੂਰ ਜਵਾਨੀ ਵਿੱਚ ਵੀ ਪਤੀ ਪਰਮਾਤਮਾ ਵੱਲੋਂ ਪਏ ਬਿਰਹੀ ਵਿਛੋੜਿਆਂ ਵਿੱਚ ਪਛਤਾਵਿਆਂ ਦਾ ਸੰਤਾਪ ਭੋਗਦੀ ਰਹਿੰਦੀ ਹੈ। ਪਿਆਰ ਮਾਣਨ ਵਾਲੀ ਬਹੁਤ ਹੀ ਸੁਹਾਵਣੀ ਬਰਖਾ ਰੁੱਤ ਦੀ ਸਰਸ਼ਾਰਤਾ ਸਦਕਾ ਵਿਸ਼ਾਲ ਧਰਤੀ ਅਤੇ ਨਿਰਮਲ ਪਾਣੀ ਦੇ ਸਭ ਸਰੋਤ ਹੁਣ ਜਲ ਨਾਲ ਭਰਪੂਰ ਹਨ। ਮੁਹੱਲੇ ਤਾਰ ਬਾਰਿਸ਼ 'ਚ ਡੱਡੂ ਬੋਲਦੇ ਅਤੇ ਮੋਰ ਰੁਣ ਝੁਣਾਉਂਦੇ ਹਨ, ਪਰ ਐਸੀਆਂ ਬਰਸਾਤੀ ਰਾਤਾਂ ਵਿੱਚ ਪਤੀ ਵਿਛੋੜੇ ਦੀ ਸਿੱਕ ਵਿੱਚ ਕਲਪਦੀ ਹੋਈ ਬਿਰਹਨ ਸੁਪਤਨੀ ਕਿਵੇਂ ਸੁੱਖ ਪਾ ਸਕਦੀ ਹੈ? ਬਬੀਹਾ ਆਪਣੇ ਤਪਦੇ ਸਿਰ ਉੱਤੇ ਸਵਾਤੀ ਬਾਰਸ਼ੀ ਬੂੰਦ ਪਵਾਉਣ ਲਈ ਪ੍ਰਿਓ ਪ੍ਰਿਓ ਅਲਾਪਦਾ ਹੈ। ਸੱਪ ਹੁਮਸ ਵਿੱਚ ਜ਼ਹਿਰ ਥੈਲੀਆਂ ਖਾਲੀ ਕਰਨ ਲਈ ਚੁਫੇਰੇ ਡੰਗਦੇ ਹੋਏ ਸਰਕਦੇ ਫਿਰਦੇ ਹਨ। ਸਾਰੇ ਛੱਪੜ ਸੱਪ ਹੁਮਸ ਵਿੱਚ ਜ਼ਹਿਰ ਥੈਲੀਆਂ ਖਾਲੀ ਕਰਨ ਲਈ ਚੁਫੇਰੇ ਡੰਗਦੇ ਹੋਏ ਸਰਕਦੇ ਫਿਰਦੇ ਹਨ। ਸਾਰੇ ਛੱਪੜ ਤਲਾਬ ਜਲ ਭਰਪੂਰ ਹਨ ਅਤੇ ਮੱਛਰ ਖੂਨ ਚੂਸਣ ਲਈ ਵਾਰ-ਵਾਰ ਡੰਗ ਮਾਰਦੇ ਹਨ। ਹਰੀ ਪ੍ਰਭੂ ਤੋਂ ਵਿਛੋੜੇ ਦੇ ਬਿਰਹੋਂ ਡੰਗ ਸਹਿੰਦੀ ਮਨੁੱਖ ਆਤਮਾ ਸਾਰਥਿਕ ਸੁਖ ਨਹੀਂ ਮਾਣ ਸਕਦੀ। ਹੇ ਨਾਨਕ, ਗੁਰੂ ਉਪਦੇਸ਼ ਅਨੁਸਾਰ ਵਿਛੜੀ ਹੋਈ ਬਿਰਹਨ ਆਤਮਾ ਲਈ ਪ੍ਰਭੂ ਮਿਲਾਪ ਜ਼ਰੂਰੀ ਹੈ, ਜੋ ਕਿ ਸੰਸਾਰ ਵਿੱਚ ਦੁਰਲਭ ਮਾਨਸ ਜਨਮ ਦਾ ਸਹੀ ਸੁਹਿਰਦ ਆਦਰਸ਼, ਮੰਤਵ ਅਤੇ ਮਨੋਰਥ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀਓ।